ਸਕੂਲ ਮੈਨੇਜਮੈਂਟ ਦੇ ਧੱਕੇਸ਼ਾਹੀ ਖਿਲਾਫ ਲੜ ਰਹੀਆਂ ਸਾਡੀਆਂ ਅਧਿਆਪਕ ਭੈਣਾਂ, ਸਕੂਲ ਸਟਾਫ, ਉਹਨਾਂ ਦੇ ਹੱਕ ਵਿੱਚ ਆਈਆਂ ਕਿਸਾਨ ਜਥੇਬੰਦੀਆਂ ਤੇ ਭਰਾਤਰੀ ਜਥੇਬੰਦੀਆਂ ਅਤੇ ਪਿੰਡ ਨਿਵਾਸੀ ਸਾਥੀਓ, 2-3 ਦਿਨਾਂ ਤੋਂ ਇਹ ਲਗਾਤਾਰ ਸਕੂਲ ਅਧਿਆਪਕ ਸਕੂਲ ਬੰਦ ਕਰਕੇ ਗੇਟ ਦੇ ਮੂਹਰੇ ਬੈਠੇ ਆ ਤੇ ਮੰਗ ਕਰ ਰਹੇ ਆ ਮੈਨੇਜਮੈਂਟ ਤੋਂ ਕਿ ਮੈਨੇਜਮੈਂਟ ਨੂੰ ਜੋ ਪੈਸਾ ਉੱਪਰੋਂ ਆਉਂਦਾ ਹੈ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਜਾ ਰਿਹਾ। ਜਿਹੜੀ ਬੱਚਿਆਂ ਤੋਂ ਫੀਸ ਲਈ ਜਾਂਦੀ ਆ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਰੱਖਿਆ ਜਾਂਦਾ। ਨਾ ਹੀ ਸਕੂਲ ਦੇ ਵਿੱਚ ਕੋਈ ਜਿਹੜਾ ਹੈ ਡਿਵੈਲਪਮੈਂਟ ਦਾ ਕੰਮ ਕੀਤਾ ਜਾਂਦਾ ਹੈ, ਨਾ ਹੀ ਉੱਥੇ ਕੋਈ ਪਾਣੀ ਪੀਣ ਦਾ ਆਰਓ ਵਗੈਰਾ ਦਾ ਕੋਈ ਵਧੀਆ ਇੰਤਜ਼ਾਮ ਹੈ, ਨਾ ਹੀ ਸਕੂਲ ਦੇ ਵਿੱਚ ਕੋਈ ਪ੍ਰੋਜੈਕਟਰ ਵਗੈਰਾ ਹੈ ਜਿਹਦੇ ਨਾਲ ਆਧੁਨਿਕ ਸਿੱਖਿਆ ਜਿਹੜੀ ਹੈ ਉਹ ਬੱਚਿਆਂ ਨੂੰ ਦਿੱਤੀ ਜਾ ਸਕਦੀ ਹੋਵੇ। ਜਦੋਂ ਅਧਿਆਪਕਾਂ ਨੇ ਉਹਨਾਂ ਦੀਆਂ ਇਹਨਾਂ ਗੱਲਾਂ ਦੇ ਖਿਲਾਫ ਕਿ ਬੱਚਿਆਂ ਨੂੰ ਤਾਂ 3 ਸਾਲ ਤੋਂ ਵਰਦੀਆਂ ਨਹੀਂ ਦਿੱਤੀਆਂ, ਇਹ ਆਪਣੀ ਗੱਲ ਰੱਖੀ ਤਾਂ ਮੈਨੇਜਮੈਂਟ ਤਾਅ ਖਾ ਗਈ, ਗੁੱਸਾ ਕਰ ਗਈ ਮੈਨੇਜਮੈਂਟ। ਤੇ ਮੈਨੇਜਮੈਂਟ ਨੇ ਜਿਹੜੇ ਆਗੂ ਅਧਿਆਪਕ ਸੀਗੇ, ਗੱਲ ਪੁੱਟ ਕਰਨ ਵਾਲੇ ਵੀ ਬੱਚਿਆਂ ਦਾ ਹੱਕ ਤਾਂ ਬੱਚਿਆਂ ਨੂੰ ਦਿਓ, ਤਾਂ ਉਹਨਾਂ ਨੂੰ ਉਹਨਾਂ ਨੇ ਟਰਮੀਨੇਟ ਕਰਨ ਦੇ ਜਿਹੜੇ ਆਰਡਰ ਕਰ ਦਿੱਤੇ ਗਏ ਆ ਤੇ ਬਾਕੀਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਇਹ ਜਿਹੜੀ ਗੱਲ ਹੈ, ਇਹ ਸਾਰੀ ਸਰਕਾਰ ਦੀ ਸਿੱਖਿਆ ਨੀਤੀ ਦੇ ਨਾਲ ਵੀ ਮੇਲ ਖਾਂਦੀ ਹੈ, ਕਿਉਂਕਿ ਇੱਥੋਂ ਜਿਹੜੀ ਸਰਕਾਰ ਆਈ ਹੈ, ਉਸ ਨੇ ਆਪਣੇ ਵਾਅਦਿਆਂ ਦੇ ਵਿੱਚ, ਤੇ ਹੁਣ ਵੀ ਉਹ ਇੱਥੋਂ ਦਾ ਸੀਐਮ ਝੂਠ ਮਾਰਦਾ ਫਿਰਦਾ ਕਿ ਅਸੀਂ ਤਾਂ ਜੀ ਸਿੱਖਿਆ ਦੇ ਉੱਤੇ ਹੀ ਸਾਰਾ ਜਿਹੜਾ ਪੈਸਾ ਲਾ ਰਹੇ ਹਾਂ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਸਰਕਾਰੀ ਮਿਡਲ ਸਕੂਲਾਂ ਨੂੰ ਬੰਦ ਕਰਨ ਜਾ ਰਹੀ ਹੈ, ਨਵੀਂ ਭਰਤੀ ਕਰ ਨਹੀਂ ਰਹੀ ਹੈ। ਤੇ ਉਹਨਾਂ ਨੇ ਇੱਕ ਨਵੀਂ ਸਕੀਮ ਹੁਣ ਸੋਚੀ ਆ ਵੀ ਕਿਵੇਂ ਲੋਕਾਂ ਨੂੰ ਬੁੱਧੂ ਬਣਾਈਏ। ਉਹ ਕਹਿੰਦੇ ਵੀ ਅਸੀਂ ਬੱਸਾਂ ਦਾ ਇੰਤਜ਼ਾਮ ਕਰਾਂਗੇ ਸਕੂਲ ਜਾਣ ਵਾਸਤੇ ਬੱਚਿਆਂ ਨੂੰ। ਉਹਨਾਂ ਦਾ ਮਤਲਬ ਹੈ ਵੀ ਪਿੰਡਾਂ ਦੇ ਪੰਜ ਪੰਜ, ਚਾਰ ਚਾਰ ਪਿੰਡਾਂ ਦੇ ਬੱਚਿਆਂ ਨੂੰ ਇੱਕ ਸਕੂਲ 'ਚ ਇਕੱਠਾ ਕਰ ਦਈਏ, ਬਾਕੀ ਸਕੂਲ ਬੰਦ ਕਰ ਦਈਏ। ਇਹਦੇ ਪਿੱਛੇ ਆਹੀ ਗੱਲ ਹੈ, ਇਹ ਵੇਖ ਲਓ, ਇਹੀ ਗੱਲ ਆਉਣੀ ਹੈ। ਮੈਂ ਸਿੱਖਿਆ ਵਿਭਾਗ ਦੇ ਵਿੱਚ ਬਤੌਰ ਲੈਕਚਰਰ 35 ਸਾਲ ਪੜ੍ਹਾਇਆ ਹੈ ਤੇ ਮੈਨੂੰ ਪਤਾ ਹੈ ਕਿ ਇਹਨਾਂ ਸਰਕਾਰ ਦੀਆਂ ਚਾਲਾਂ ਨੂੰ ਕਿਵੇਂ ਨੰਗਾ ਕਰਨਾ ਹੈ।
ਇਹ ਸਰਕਾਰ ਜਿਹੜੀ ਥਾਂ ਥਾਂ ਝੂਠ ਮਾਰਦੀ ਫਿਰਦੀ ਆ, ਸਿੱਖਿਆ ਦੀ ਕੋਈ ਗੱਲ ਨਹੀਂ ਕਰ ਰਹੀ ਹੈ। ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਨੇ ਸਾਡਾ ਸਿੱਖਿਆ ਮੰਤਰੀ ਬਣਾਇਆ, ਉਹ ਅਦਲੀ ਬਾਬੇ ਵਾਂਗੂ, ਉਹ ਰੋਪੜ ਕੋਲੇ ਉਹਦਾ ਪਿੰਡ ਹੈ, ਜਾਣ ਕੇ ਬਣਾਇਆ, ਨਾ ਉਹਨੂੰ ਊੜੇ ਆੜੇ ਦੀ ਸਮਝ ਆ, ਨਾ ਕੋਈ ਗੱਲ, ਨਾ ਕੋਈ ਬਾਤ ਆ। ਉਹ ਆਪਦੇ ਗੱਲਾਂ 'ਚ ਹੀ ਮਸਤ ਰਹਿੰਦਾ, ਕਦੇ ਕਦੇ ਬਿਆਨ ਦੇ ਛੱਡਦਾ ਜਦੋਂ ਉਹਨੂੰ ਜਾਗ ਆਉਂਦੀ ਆ। ਨਾ ਪ੍ਰਸ਼ਾਸਨ ਸੁੱਤਾ ਬਠਿੰਡੇ ਦਾ, ਕੋਈ ਗੱਲ ਨਹੀਂ ਸੁਣ ਰਿਹਾ, ਨਾ ਹੀ ਇੱਥੋਂ ਦਾ ਕੋਈ ਐਮਐਲਏ ਤੁਹਾਡੇ ਕਿਸੇ ਧਰਨੇ 'ਚ ਆਇਆ। ਜਿਹੜੇ ਇੱਥੇ ਗਲੀਆਂ ਨੀਵੀਆਂ ਕਰਦੇ ਫਿਰਦੇ ਸੀਗੇ, ਉਹ ਤੁਹਾਡੇ ਦੁੱਖਾਂ ਦੇ ਸੀਰੀ ਨਹੀਂ ਹਨ ਹੁਣ। ਇਸ ਕਰਕੇ ਇੱਥੋਂ ਦੇ ਸਾਰੇ ਕਿਸਾਨ, ਇੱਥੋਂ ਦੇ ਮਜ਼ਦੂਰ, ਇੱਥੋਂ ਦੇ ਅਧਿਆਪਕ, ਇੱਥੋਂ ਦੀ ਲੇਬਰ ਕਲਾਸ ਸਾਰੇ ਸੰਘਰਸ਼ਾਂ ਦੇ ਰਾਹ ਤੇ ਪਈ ਹੋਈ ਹੈਗੀ ਆ। ਮੈਂ ਤਾਂ ਇਹ ਕਹੂੰਗਾ, ਕੁੱਤਾ ਰਾਜ ਬਹਾ ਲਈਏ ਫਿਰ ਚੱਕੀ ਚੱਟੇ, ਉਹ ਗੱਲ ਹੋਈ ਖੜੀ ਆ ਹੁਣ। ਤੇ ਆਪਾਂ ਗੰਦੇ ਬੰਦੇ ਬਹਾ ਲਏ, ਉਹਨਾਂ ਨੇ ਕੰਮ ਮਾੜੇ ਹੀ ਕਰਨੇ ਹਨ। ਇਸ ਕਰਕੇ ਜਿਹੜੀ ਮੈਨੇਜਮੈਂਟ ਹੈ, ਉਹਦਾ ਗਰੂਰ ਤੋੜਨ ਵਾਸਤੇ ਮੈਂ ਤੁਹਾਨੂੰ ਜਿਹੜਾ ਹੈ ਇੱਕ ਦੋ ਐਗਜ਼ਾਮਪਲਾਂ ਦੇਵਾਂਗਾ ਵੀ ਇਹ ਤਾਂ ਬਾਹਲੇ ਛੋਟੇ ਬੰਦੇ ਆ ਜਿਹੜੇ ਐਵੇਂ ਇੱਥੇ ਮਤਲਬ ਇਸ ਤਰ੍ਹਾਂ ਦਾ ਢਕੌਂਦੇ 'ਚ ਹੀ ਬੈਠੇ ਆ। ਜਦੋਂ ਲੋਕ ਇਕੱਠੇ ਹੋ ਜਾਣ, ਉਦੋਂ ਲੰਕਾ ਦੀ ਰਾਸ਼ਟਰਪਤੀ ਮਹਿਲ ਛੱਡ ਕੇ ਭੱਜ ਜਾਂਦੀ ਆ। ਭੱਜੀ ਹੈ ਕਿ ਨਾ? ਤੁਹਾਡੇ ਸਾਹਮਣੇ ਭੱਜੀ ਹੈ। ਇਸੇ ਤਰ੍ਹਾਂ ਹੀ ਇੰਡੋਨੇਸ਼ੀਆ ਦੇ ਵਿੱਚ ਵੀ ਹੋਇਆ, ਇਸ ਤਰ੍ਹਾਂ ਹੋਰ ਦੇਸ਼ਾਂ ਦੇ ਵਿੱਚ ਵੀ ਇਹ ਚੱਲ ਰਹੇ ਆ। ਜਦੋਂ ਲੋਕ ਇਹਨਾਂ ਦੇ ਗਲ ਪੈਂਦੇ ਆ ਕੇ, ਫਿਰ ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਥਿਆਉਂਦਾ। ਕਿੱਡਾ ਜੁਰਮਾਨਾ ਹੋਵੇ, ਚਾਹੇ ਔਰੰਗਜ਼ੇਬ ਹੋਵੇ, ਇੱਕੋ ਚਿੱਠੀ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਹਿਲਾਇਆ, ਜ਼ਫਰਨਾਮੇ ਨੇ, ਇੱਕੋ ਚਿੱਠੀ ਨੇ। ਤੇ ਜਦੋਂ ਆਪਾਂ ਸਾਰੇ ਸਿਰ ਜੋੜ ਕੇ ਇਹਨਾਂ ਦੇ ਖਿਲਾਫ ਲੜਾਂਗੇ, ਇਹ ਮੈਨੇਜਮੈਂਟ ਥਿਆਉਣੀ ਨਹੀਂ ਵੈਸੇ, ਮੈਂ ਤੁਹਾਨੂੰ ਦੱਸਾਂ। ਇਸ ਕਰਕੇ ਤੁਸੀਂ ਦ੍ਰਿੜ ਰਹੋ, ਲੜਾਈ ਲੜੋ, ਲੜਾਈ ਤੋਂ ਡਰੋ ਨਾ। ਇੱਥੇ ਕੇਸ ਵੀ ਕਈ ਦਰਜ ਹੁੰਦੇ ਆ। ਮੈਂ ਤੁਹਾਡੇ ਸਾਹਮਣੇ ਖੜ੍ਹਾ, ਸਰਕਾਰੀ ਲੈਕਚਰਰ ਰਿਟਾਇਰ ਹੋਇਆ, ਮੇਰੇ ਤੇ ਚਾਰ ਪੁਲਿਸ ਕੇਸ ਬਣੇ ਸੀਗੇ ਅੱਡ ਅੱਡ, ਕਿਤੇ ਕਿਤੇ ਬਣ ਗਿਆ, ਕਿਤੇ ਕਿਤੇ ਬਣ ਗਿਆ, ਪਰ ਮੈਨੂੰ ਕੋਈ ਮਤਲਬ ਇਸ ਕਿਸਮ ਦਾ ਨੁਕਸਾਨ ਨਹੀਂ ਹੋਇਆ। ਤਾਂ ਮੈਂ ਤੁਹਾਨੂੰ ਵੀ ਕਹਿੰਦਾ ਵੀ ਡਰਨ ਦੀ ਲੋੜ ਨਹੀਂ ਹੈ, ਸਾਰੇ ਹੌਸਲੇ ਨਾਲ ਲੜੋ, ਇਕੱਠੇ ਹੋ ਕੇ ਆਪਾਂ ਇਹਨਾਂ ਨੂੰ ਘੇਰੀਏ। ਸਾਰੀਆਂ ਪਿੰਡ ਵਾਸੀ ਜਿਹੜੇ ਹਨ, ਉਹ ਆਪਣੇ ਬੱਚਿਆਂ ਦੇ ਭਵਿੱਖ ਲਈ ਇਹਦੇ ਸੰਘਰਸ਼ ਦੇ ਵਿੱਚ ਸਾਥ ਦੇਣ। ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਪਿੰਡ ਚੌਕੇ ਦਾ ਨਾਂ ਆਦਰਸ਼ ਸਕੂਲ ਕਰਕੇ ਗਿਣਤੀ ਵਿੱਚ ਆਉਂਦਾ ਹੈ, ਬਹੁਤ ਵੱਡੀ ਗਿਣਤੀ 'ਚ ਬੱਚੇ ਪੜ੍ਹਦੇ ਆ। ਉਹ ਬੱਚਿਆਂ ਨੂੰ ਆਪਾਂ ਜਿਹੜਾ ਹੈ ਪੜ੍ਹਨ ਵਾਲੇ ਪਾਸੇ ਲਾਉਣਾ ਹੈ। ਹੁਣ ਤਾਂ ਪੜ੍ਹਾਈ ਦਾ ਟਾਈਮ ਹੈ, ਜਨਵਰੀ ਮਹੀਨਾ ਆ ਗਿਆ, ਮਾਰਚ ਤਾਂ ਪੇਪਰ ਹੋਣੇ ਆ, ਤੇ ਹੁਣ ਪੜ੍ਹਾਈ ਦੇ ਦਿਨਾਂ ਦੇ ਵਿੱਚ ਅਧਿਆਪਕ ਵੀ ਜੇ ਦਰੀਆਂ ਤੇ ਬੈਠੇ ਹੋਣ, ਫਿਰ ਸ਼ਰਮ ਵਾਲੀ ਗੱਲ ਹੈ। ਇਹ ਸ਼ਰਮ ਵਾਲੀ ਗੱਲ ਹੈ ਮੈਨੇਜਮੈਂਟ ਵਾਸਤੇ ਵੀ। ਇਸ ਕਰਕੇ ਮੈਨੇਜਮੈਂਟ ਨੂੰ ਅਸੀਂ ਕਹਾਂਗੇ ਵੀ ਉਹ ਔਰੰਗਜ਼ੇਬੀ ਜਿਹੜਾ ਆਪਣਾ ਤਰੀਕਾ ਉਹ ਬੰਦ ਕਰਕੇ ਅਧਿਆਪਕਾਂ ਨਾਲ ਗੱਲ ਕਰਨ। ਜਥੇਬੰਦੀ ਵਾਲੇ ਸਾਥੀ ਸਾਡੇ ਬੜੇ ਸਿਆਣੇ ਹੈ, ਕਿਸਾਨ ਜਥੇਬੰਦੀਆਂ ਵਾਲੇ ਸਾਥੀ ਹੈ, ਉਹ ਜਥੇਬੰਦੀਆਂ ਵਾਲੇ ਸਾਥੀ ਹੈ, ਉਹਨਾਂ ਨਾਲ ਬੈਠ ਕੇ ਗੱਲ ਕਰਨ। ਪਿੰਡ ਦੇ ਲੋਕ ਵੀ ਪਹਿਲ ਕਰਨ ਇਸ ਗੱਲ ਦੇ ਵਿੱਚ ਤੇ ਇਹਨਾਂ ਨੂੰ ਮਜਬੂਰ ਕਰਨ। ਪਿੰਡ ਆਪਣਾ, ਬੱਚੇ ਆਪਣੇ, ਪੈਸਾ ਆਪਣਾ, ਉਹ ਖਾਈ ਹੋਰ ਹੀ ਕੋਈ ਜਾਂਦਾ ਹੈ। ਇਸ ਕਰਕੇ ਇਸ ਗੱਲ ਨੂੰ ਰੋਕਣ ਵਾਸਤੇ ਆਪਾਂ ਸੰਘਰਸ਼ ਜਿਹੜਾ ਹੈ ਉਲੀਕਿਆ ਹੈ। ਇਹ ਸੰਘਰਸ਼ ਸਫਲ ਹੋਊਗਾ, ਡਰਨ ਦੀ ਲੋੜ ਨਹੀਂ। ਵੱਡੇ ਵੱਡੇ ਰਾਣੇ ਰਾਜੇ ਅਸੀਂ ਝੁਕਾਉਂਦੇ ਰਹੇ ਹਾਂ।